ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਪੰਜਾਬ ਭਰ ਦੇ ਵਿੱਚ ਜਿਹੜਾ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਤਸਵੀਰਾਂ ਲੁਧਿਆਣਾ ਦੀਆਂ, ਜਿੱਥੇ ਕਿ ਗਰਮੀ ਹੈ ਜਿਹੜੀ ਹੈ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ ਤੇ ਪੰਜਾਬ ਦੀ ਗੱਲ ਕਰੀਏ ਤੇ ਮੌਸਮ ਵਿਭਾਗ ਨੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਹੈ ਜਿਹੜਾ ਅਲਰਟ ਹੈ, ਜਿਹੜਾ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਰਨਾਲਾ, ਬਠਿੰਡਾ ਤੇ ਮਾਨਸਾ ਜਿਹੜੇ ਆ ਜ਼ਿਲ੍ਹੇ ਆ ਜਿਹੜੇ ਆ ਉਹ ਸ਼ਾਮਲ ਆ। ਪੰਜਾਬ ਸਰਕਾਰ ਨੇ ਇੱਕੀ ਮਈ ਤੋਂ ਜਿਹੜੇ ਆ ਪੂਰੇ ਪੰਜਾਬ ਭਰ ਦੇ ਵਿੱਚ ਛੁੱਟੀਆਂ ਦਾ ਐਲਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਤੀਹ ਜੂਨ ਤੱਕ ਪੂਰੇ ਪ੍ਰਦੇਸ਼ ਦੇ ਵਿੱਚ ਸਕੂਲ ਹੈ ਜਿਹੜੇ ਉਹ ਬੰਦ ਰਹਿਣਗੇ। ਤਸਵੀਰਾਂ ਜਿਹੜੀਆਂ ਲੁਧਿਆਣਾ ਦੀਆਂ, ਜਿੱਥੇ ਲਗਾਤਾਰ ਗਰਮੀ ਹੈ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੋਕ ਘਰੋਂ ਬਾਹਰ ਤਾਂ ਜ਼ਰੂਰ ਹੈ ਜਿਹੜੇ ਆ ਨਿਕਲਦੇ ਹੋਏ ਨਜ਼ਰ ਆ ਰਹੇ ਆ, ਪਰ ਕਿਤੇ ਨਾ ਕਿਤੇ ਗਰਮੀ ਹੈ ਜਿਹੜੀ ਹੈ ਉਹ ਲੱਗਦੀ ਹੋਈ ਨਜ਼ਰ ਆ ਰਹੀ ਹੈ ਲੋਕਾਂ ਨੂੰ। ਜਿਹੜੇ ਪੰਜਾਬ ਭਰ ਦੇ ਵਿੱਚ ਲੋਕ ਆ ਜਿਹੜੇ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਲੋਕ ਆਪਣੇ ਸਰੀਰ ਆ ਜਿਹੜਾ ਮੂੰਹ ਆ ਟੱਕਿਆ ਹੋਇਆ, ਗਰਮੀ ਜਿਹੜੀ ਆ ਲਗਾਤਾਰ ਲੱਗਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਲੋਕ ਆ ਜਿਹੜੇ ਆ ਘੁੰਮਦੇ ਹੋਏ ਨਜ਼ਰ ਆ ਰਹੇ ਆ। ਗਰਮੀ ਤੋਂ ਬਚਣ ਦੇ ਲਈ ਕਿਹੜੀ-ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਹੈ ਜਿਹੜਾ ਉਹ ਕਰਨਾ ਚਾਹੀਦਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਸੜਕਾਂ ਜਿਹੜੀਆਂ ਉਹ ਤਕਰੀਬਨ ਤੇ ਤਕਰੀਬਨ ਖਾਲੀ ਹੋਈਆਂ ਦਿਖਾਈ ਦੇ ਰਹੀਆਂ। ਲਗਾਤਾਰ ਗਰਮੀ ਹੈ ਜਿਹੜੀ ਆ ਵੱਧਦੀ ਨਜ਼ਰ ਆ ਰਹੀ ਹੈ, ਜਿੱਥੇ ਲੋਕ ਘਰਾਂ ਤੋਂ ਬਾਹਰ ਤਾਂ ਜ਼ਰੂਰ ਨਿਕਲਦੇ ਆ, ਕੰਮਾਂ ਕਾਰਾਂ ਤੇ ਤਾਂ ਜ਼ਰੂਰ ਨਿਕਲਦੇ ਆ, ਪਰ ਕਿਤੇ ਨਾ ਕਿਤੇ ਗਰਮੀ ਨੇ ਆਪਣਾ ਜ਼ੋਰ ਹੈ ਪੂਰਾ ਦਿਖਾਇਆ ਹੋਇਆ। ਜੇ ਗੱਲ ਕਰੀਏ ਸਕੂਲਾਂ ਦੀ, ਸਕੂਲ ਹੈ ਜਿਹੜੇ ਆ ਉਹ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਕਿਉਂਕਿ ਗਰਮੀ ਹੈ ਜਿਹੜੀ ਆ ਕਾਫੀ ਵੱਧਦੀ ਹੋਈ ਨਜ਼ਰ ਆ ਰਹੀ ਸੀ ਤੇ ਇੱਕੀ ਮਈ ਨੂੰ ਸਕੂਲਾਂ ਦੀ ਜਿਹੜੀ ਆ ਛੁੱਟੀ ਹੈ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਸੂਰੇ ਸਾਰੇ ਪੰਜਾਬ ਭਰ ਦੇ ਵਿੱਚ ਸਕੂਲ ਹੈ ਜਿਹੜੇ ਆ ਬੰਦ ਕਰਾ ਦਿੱਤੇ ਗਏ ਹੈ। ਪਹਿਲਾਂ ਜੇ ਗੱਲ ਕਰੀਏ ਇੱਕ ਜੂਨ ਤੋਂ ਛੁੱਟੀਆਂ ਹੋਣੀਆਂ ਸੀ ਤੇ ਇੱਕੀ ਮਈ ਤੋਂ ਛੁੱਟੀਆਂ ਦਾ ਐਲਾਨ ਹੈ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਕਰ ਦਿੱਤਾ ਗਿਆ ਤੇ ਹੁਣ ਇੱਕੀ ਮਈ ਤੋਂ ਲੈ ਕੇ ਜਿਹੜਾ ਤੀਹ ਜੂਨ ਤੱਕ ਛੁੱਟੀਆਂ ਜਿਹੜੀਆਂ ਪੂਰੇ ਪੰਜਾਬ ਦੇ ਭਰ ਦੇ ਵਿੱਚ ਸਕੂਲ ਹੈ ਜਿਹੜੇ ਆ, ਚਾਹੇ ਉਹ ਸਰਕਾਰੀ ਹੋਣ ਚਾਹੇ ਉਹ ਪ੍ਰਾਈਵੇਟ ਹੋਣ, ਸਕੂਲ ਹੈ ਜਿਹੜੇ ਉਹ ਬੰਦ ਰਹਿਣਗੇ। ਪੂਰੇ ਸਕੂਲ ਬੰਦ ਕਰ ਦਿੱਤੇ ਕਿਉਂਕਿ ਗਰਮੀ ਹੈ ਜਿਹੜੀ ਆ ਉਹ ਲਗਾਤਾਰ ਵੱਧਦੀ ਜਾ ਰਹੀ ਸੀ। ਪਹਿਲਾਂ ਦੀ ਗੱਲ ਕਰੀਏ, ਇੱਕ ਦਿਨ ਪਹਿਲਾਂ ਸਕੂਲਾਂ ਦਾ ਟਾਈਮ ਹੈ ਜਿਹੜਾ ਬਦਲ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਗਰਮੀ ਜਦੋਂ ਵੱਧਦੀ ਗਈ ਤੇ ਹੁਣ ਸਕੂਲ ਹੈ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ ਤੇ ਹੁਣ ਲਗਾਤਾਰ ਗਰਮੀ ਹੈ ਜਿਹੜੀ ਆ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਜੁੜੇ ਰਹੋ ਰੋਜ਼ਾਨਾ Spokesman ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।